ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਵਹਿੜ ਆ, ਟੌਪ ਬਰੀਡ, ਤਾਜੀ ਸੂਈ ਆ। ਇੱਕ HF ਵਹਿੜ ਆ ਬਾਈ, ਇਹ ਵੀ ਤਾਜੀ ਸੂਈ ਆ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਆ ਜੀ। ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ। ਜ਼ਿਲ੍ਹਾ ਬਰਨਾਲਾ ਜੀ। ਤਹਿਸੀਲ ਤਪਾ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਜੀ ਇਧਰ ਭਦੌੜ ਆ। ਇਧਰ ਭਾਈ ਰੂਪਾ।
ਓਕੇ।
ਭਾਈ ਰੂਪੇ ਵਾਲੀ ਸੜਕ ਤੇ ਘਰ ਆ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ।
94840 ਜੀ, 54198।
ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇਖਦੇ ਆ, ਟੌਪ ਬਰੀਡ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਹੈ ਬਾਈ?
ਰਾਤ ਸੂਈ ਹੈ ਜੀ, ਜੇਰ ਆ ਪਈ ਆ।
ਜੇਰ ਬਾਈ ਬਾਲਟੀ 'ਚ ਰੱਖੀ ਬੈਠਾ ਜੀ, ਆ ਦੇ ਕੰਪਲੀਟ ਓਕੇ ਆ। ਬੱਚਾ ਕੀ ਦੇਤਾ ਨੇ?
ਬੱਚਾ ਦੇਗੀ ਡਾਕਟਰ ਸਾਹਿਬ।
ਬੱਚਾ ਦੇਗੀ ਬਾਈ। ਕਿੰਨਾ ਕੁ ਰਿਕਾਰਡ ਆ ਬਾਈ ਇਹਦਾ ਦੁੱਧ ਦਾ?
ਡਾਕਟਰ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਪਿਛਲੇ ਸੂਏ ਦਾ 22-23 ਕਿਲੋ ਦੁੱਧ ਕੱਢਿਆ ਹੋਇਆ।
ਵੱਡੇ ਕੱਦ ਚ ਆ ਨਾ?
ਹਾਂਜੀ, ਪੰਜਾਬ ਵਾਲੀ ਜਰਸੀ ਹੈ।
ਛੋਟੀ ਨਾ ਮੰਨਿਓ, ਫੁੱਲ ਕੱਦ ਆ, ਨਾਲ HF ਖੜੀ ਆ, ਬਰਾਬਰ ਦਾ ਕੱਦ ਆ ਕਰਮ ਵਾਲੀ ਦਾ। ਲੇਵਾ ਨੇੜ ਤੋਂ ਚੈੱਕ ਕਰਵਾਉਂਦੇ ਆ। ਪਹਿਲਾਂ ਮੂਹਰੋਂ ਲੇਵਾ ਚੈੱਕ ਕਰੋ, ਕੱਲੀ ਕੱਲੀ ਨਾੜ ਨਾ ਲੇਵੇ ਤੇ ਐ ਖੜੀ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਪੀੜ੍ਹੀ ਦੇ ਪਾਏ ਵਰਗੇ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ। ਪਛਾਂ ਤੋਂ ਲੇਵਾ ਦੇਖੋ ਲੈ, ਕਮਾਲ ਦਾ ਹਨਾ ਬਾਈ?
ਹਾਂਜੀ ਹਾਂਜੀ ਡਾਕਟਰ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ, ਫੁੱਲ ਕੱਦ, ਸੂਈ ਸਵਾਈ, ਜੇਰ ਬਾਲਟੀ 'ਚ ਪਈ ਆ, ਬੱਚਾ ਚਲੋ ਕੋਈ ਨਹੀਂ ਬੱਚਾ ਦੇਤਾ। ਫੇਸ ਦੀ ਬਿਊਟੀ ਕਮਾਲ ਦੀ ਆ, ਟੋਆ ਟੂਆ ਬੋਦੀ ਬਾਦੀ ਪੂਰੀ ਚੰਗੀ ਆ। ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ ਆ, ਦੁੱਧ ਵੀ ਚੰਗਾ ਪਾ ਦੂ ਤੇ ਦੁੱਧ ਵੀ ਫੈਂਟ ਵਾਲਾ ਹੋਊ ਕਿ ਨਹੀਂ ਬਾਈ? ਛੋਟਾ ਜਿਹਾ ਫੇਸ, ਲੇਵਾ ਦੇਖ ਕਿ ਨਹੀਂ ਬਾਈ?
ਬਾਹਲਾ ਬੰਦ ਲੇਵੇ ਦੀ ਵਹਿੜ ਆ ਡਾਕਟਰ ਸਾਹਿਬ।
ਪੂਰਾ ਪੰਡ ਵਾਲਾ ਲੇਵਾ, ਜਰਸੀ ਬਰੀਡ ਆ, ਮੰਗ ਫੁੱਲ ਆ, ਮਿਲਦੀ ਘੱਟ ਆ ਕਰਮ ਵਾਲੀ ਲੈ। ਕਿਆ ਬਾਤ ਆ, ਲੇਵਾ ਲੂਵਾ ਇੱਕ ਨੰਬਰ ਆ ਕਰਮ ਵਾਲੀ ਦਾ। ਤੋਰਾ ਤੂਰਾ ਚੈੱਕ ਕਰੋ, ਫੇਸ ਦੇਖੀ ਬਾਈ, ਛੋਟਾ ਜਿਹਾ ਫੇਸ ਆ ਕਰਮ ਵਾਲੀ ਦਾ। ਲੈ ਬੋਦੀ
ਕੌਲੀ ਚ ਪਾਣੀ ਪਿਆ ਲਿਓ ਡਾਕਟਰ ਸਾਹਿਬ ਚਾਹੇ।
ਜਮਾ ਬਾਈ ਜਮਾ। ਫੁੱਲ ਬਰੀਡ ਆ, ਕਿਸੇ ਪਾਸੇ ਕੋਈ ਘਾਟ ਹੀ ਨਹੀਂ ਕਰਮ ਵਾਲੀ ਨੂੰ। ਬਾਕੀ ਫੈਂਟ ਫੁੱਲ ਆ ਜਾਣੀ ਇਹਦੀ ਕਿ ਨਹੀਂ ਬਾਈ?
ਹਾਂਜੀ ਹਾਂਜੀ। ਦੁੱਧ ਮੈਂਹ ਵਰਗਾ ਹੋਊ ਜੀ ਵਹਿੜ ਦਾ।
ਜਮਾ ਮੱਝ ਨਾਲ ਦਾ ਦੁੱਧ ਦੇਣਾ, ਬਾਕੀ ਕੋਈ ਚੱਕਰ ਨਹੀਂ। ਧਾਰਾਂ ਬਾਈ ਇਹਦੀਆਂ ਮਾਰ ਕੇ ਦਿਖਾ। ਠੰਡੀ ਬਹੁਤ ਆ ਹਨਾ ਬਾਈ ਕਰਮ ਵਾਲੀ।
ਜਿਵੇਂ ਮਰਜ਼ੀ ਡਾਕਟਰ ਸਾਹਿਬ ਧਾਰਾਂ ਮਾਰੀ ਚੱਲ, ਕੋਈ ਵਾਸਤਾ ਵੀ ਨਹੀਂ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ ਕਹਿਣਾ ਚਵਾਈ ਚੈੱਕ ਕਰੋ ਲੈ, ਇੱਕ ਨੰਬਰ ਚੋਣ ਆ, ਮੋਟਾ ਮੋਟਾ ਚੋਣ ਆ। ਕਿਆ ਬਾਤ ਹੈ, ਲੇਵਾ ਦੇਖ ਪੰਡ ਵਾਲਾ ਕਿ ਨਹੀਂ?
ਡਾਕਟਰ ਬਾਹਲੀ ਲੇਵੇ ਲੂਵੇ ਥਣਾਂ ਥੁਣਾ ਦੀ ਵਹਿੜ ਬਾਹਲੀ ਚੰਗੀ ਆ ਨੇ।
ਦੂਜੇ ਥਣਾਂ ਚੋਂ ਚਵਾਈ ਚੈੱਕ ਕਰੋ, ਇੱਕ ਨੰਬਰ ਚੋਣ ਆ, ਇੱਕ ਨੰਬਰ ਬਾਈ। ਕਿਆ ਬਾਤ ਹੈ। ਮੁੱਲ ਭਰਾ ਜਾਇਜ਼ ਹੀ ਹੋ?
ਹਾਂ, ਮੁੱਲ ਜਾਇਜ਼ ਹੋਊ ਡਾਕਟਰ।
ਠੀਕ ਆ ਬਾਈ, ਜਮਾ ਖਿੱਚ ਕੇ ਮੁੱਲ ਰੱਖਾਂਗੇ ਬਾਈ, ਕਹਿੰਦਾ ਬਾਹਲਾ ਮੁੱਲ ਨਹੀਂ ਕਰਦੇ। ਲੇਵਾ ਦੇਖੋ ਪੂਰਾ ਪੰਡ ਵਾਲਾ, ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਚਵਾਈ ਇੱਕ ਨੰਬਰ। ਬੱਚਾ ਆ ਗਿਆ, ਚਲੋ ਕੋਈ ਨਹੀਂ ਬੱਚਾ ਬਾਈ।
ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂਈ ਹੈ?
ਇਹ ਵੀ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਇਹ ਕਦੋਂ ਸੂਈ ਹੈ ਬਾਈ?
ਇਹ ਵੈੜ ਕੱਲ ਦੀ ਸੂਈ ਵੀ ਹੈ ਜੀ।
ਬੱਚਾ ਕੀ ਦੇਤਾ ਇਹਨੇ?
ਬੱਚਾ ਡਾਕਟਰ ਸਾਹਿਬ।
ਵੱਛਾ ਦੇਤਾ।
ਹਾਂਜੀ।
ਠੀਕ ਆ। ਕਿੰਨਾ ਕੁ ਵੈਸੇ ਰਿਕਾਰਡ ਆ ਵੈੜ ਦਾ ਬਾਈ?
ਡਾਕਟਰ ਸਾਹਿਬ, ਵੈੜ ਪਿਛਲੇ ਸੂਏ ਦਾ ਇਹਦਾ 20-22 ਕਿਲੋ ਦੁੱਧ ਪਾਇਆ ਵਾ।
ਓਕੇ।
ਹਾਂਜੀ।
ਲੇਵਾ ਬੜਾ ਫਿੱਟ ਆ ਹਨਾ?
ਜਮਾਂ ਇੱਕ ਤਾਂ ਐ ਹੁੰਦਾ ਡਾਕਟਰ, ਲੇਵਾ ਕੋਈ ਢਿੱਲਾ ਹੁੰਦਾ, ਲੈ।
ਫਿਟਿੰਗ ਚੈੱਕ
ਲੈ।
ਕਿਆ ਬਾਤ ਆ। ਥਣ ਥੁਣ ਬੜਾ ਚੰਗਾ ਲੱਗਿਆ।
ਹਾਂਜੀ, ਹਾਂਜੀ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਚਵਾਈ ਕਿਵੇਂ ਆ ਭਰਾ?
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ।
ਮੂਹਰੋਂ ਲੇਵਾ ਚੈੱਕ ਕਰ ਲਓ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ, ਫੇਸ ਫੂਸ ਬੜਾ ਪਿਆਰਾ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆਗਾ, ਫੁੱਲ ਬਰੀਡ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਪੁੜਾ ਪੁੜਾ ਦੇਖ ਪਿੱਛੇ ਤੋਂ ਕਿ ਨਹੀਂ?
ਹਾਂਜੀ ਹਾਂਜੀ ਡਾਕਟਰ
ਫਿੱਟ ਫਿੱਟ ਪਈ ਆ ਲੇਵੇ ਕੰਨੀਓਂ, ਐ ਨਹੀਂ ਵੀ ਛੇਤੀ ਮਸਟਾਈਟਸ ਵਗੈਰਾ ਹੋ ਜੂ ਕਿ ਨਹੀਂ?
ਜਮਾਂ ਹੀ ਡਾਕਟਰ, ਨਾ ਇਹਨੂੰ ਕੋਈ ਵੀ ਨਾ ਐ ਨਹੀਂ ਦਾਬ ਆਜੂ ਥਣ ਨੂੰ ਕੋਈ।
ਸਹੀ ਗੱਲ ਆ। ਬਾਕੀ ਤੋਰਾ ਚੈੱਕ ਕਰ ਲਓ ਲੈ, ਇੱਕ ਨੰਬਰ ਤੋਰਾ, ਲੇਵਾ ਲੂਵਾ ਤਾਂ ਕਮਾਲ ਹੀ ਆ ਕਰਮ ਵਾਲੀ ਦਾ, ਬਾਹਲੀ ਸਫਾਈ ਆ ਲੇਵੇ ਦੀ।
ਹਾਂਜੀ ਹਾਂਜੀ।
ਥਣ ਦਾ ਸਾਈਜ਼ ਵੀ ਬਾਹਲਾ ਚੰਗਾ, ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ। ਇੱਕ ਕੱਦ ਵੀ ਚੰਗਾ ਕਰਮ ਵਾਲੀ ਦਾ।
ਹਾਂਜੀ ਹਾਂਜੀ ਡਾਕਟਰ ਸਾਹਿਬ।
ਛੋਟੀ ਨਾ ਮੰਨਿਓ, ਕੱਦ ਵੀ ਬਹੁਤ ਚੰਗਾ। ਲੈ ਤੋਰਾ ਤੋਰਾ ਇੱਕ ਨੰਬਰ ਆ ਕਰਮ ਵਾਲੀ ਦਾ। ਥੋੜਾ ਬੱਚੇ ਦਾ ਕਰਦੀ ਆ ਹਨਾ?
ਬੱਚੇ ਦਾ ਕਰਦੀ ਆ ਡਾਕਟਰ ਸਾਹਿਬ।
ਤੇ ਮੁੱਲ ਭਰਾ ਜਾਇਜ਼ ਹੀ ਹੋਊ?
ਹਾਂ, ਮੁੱਲ ਜਾਇਜ਼ ਹੋਊ।
ਜਮਾ ਬਾਈ ਕਹਿੰਦਾ ਜਾਇਜ਼ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ, ਮੁੱਲ ਹੋਣਾ ਬਾਈ ਫੋਨ ਤੇ ਹੀ ਆ। ਬੱਚਾ ਇਹਨੇ ਵੀ ਬੱਚੇ ਦੇਤਾ ਤੇ ਧਾਰਾਂ ਇਹਦੀਆਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ। ਠੰਡੀ ਬਹੁਤ ਆ ਨਾ ਕਰਮ ਵਾਲੀ।
ਜਿਵੇਂ ਮਰਜ਼ੀ ਡਾਕਟਰ ਧਾਰਾਂ ਮਾਰੀ ਚੱਲ,
ਜਿਵੇਂ ਮਰਜ਼ੀ ਕੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ। ਚਵਾਈ ਚੂਈ ਤਾਂ ਓਕੇ ਆ ਕਿ ਨਹੀਂ?
ਜਮਾ ਇੱਕ ਨੰਬਰ ਆ ਡਾਕਟਰ ਸਾਹਿਬ।
ਮੋਟਾ ਮੋਟਾ ਚੋਣ, ਲੈ ਲੈ, ਕਿਆ ਬਾਤ ਹੈ, ਇੱਕ ਨੰਬਰ ਚਵਾਈ ਹੈ ਕਿ ਨਹੀਂ?
ਹਾਂਜੀ ਹਾਂਜੀ।
ਤੇ ਮੁੱਲ ਭਰਾ ਜਾਇਜ਼ ਹੀ ਹੋਊ?
ਮੁੱਲ ਜਾਇਜ਼ ਹੋਊ ਜੀ।
ਬਾਈ ਕਹਿੰਦਾ ਬਿਲਕੁਲ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ। ਚਵਾਈ ਚੂਈ ਇੱਕ ਨੰਬਰ, ਥਣ ਹੀ ਦੱਸਦਾ ਨਾ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਨੇੜ ਤੋਂ ਲੇਵਾ ਚੈੱਕ ਕਰ ਲਓ, ਫਾੜੀ ਵਾਲਾ ਲੈ, ਐ ਪੂਰੀ ਵਿੱਚ ਥਣ ਲੱਗਿਆ ਵਾ, ਫੇਸ ਫੂਸ ਬੜਾ ਪਿਆਰਾ। ਬਾਕੀ ਮੁੱਲ ਬਾਈ ਦੇ ਜਾਇਜ਼ ਹੁੰਦੇ ਆ, ਮੁੱਲ ਕਰਾਂਗੇ ਬਾਈ ਕਹਿੰਦਾ ਫੋਨ ਤੇ ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।